ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੱਤ ਵਹਿੜਾਂ ਦਿਖਾਵਾਂਗੇ, ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ, ਇੱਕ ਦਿਖਾਵਾਂਗੇ ਗਰਲੈਂਡੋ ਚ ਪੈਂਦੀ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ, ਜੇਰ ਵੀ ਲਟਕਰੀ ਆ ਨਾਲੀ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਬਾਈ ਹੋਰਾਂ ਦੇ ਤੁਹਾਨੂੰ ਪਤਾ ਹੀ ਆ, ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਫਾਰਮਾਂ ਤੋਂ ਘੱਟ ਹੁੰਦੇ ਆ। ਬਾਕੀ ਗਾਵਾਂ ਹੁੰਦੀਆਂ ਟੌਪ ਕੁਆਲਿਟੀ ਦੇ ਵਿੱਚ। ਤੇ ਸ਼ੁਰੂਆਤ ਕਰਾਂਗੇ ਤਾਜੀ ਤੋਂ, ਬਰਾਂਡੇ 'ਚ ਖੜੀ ਆ। ਆ ਜਾ ਗਰੀ, ਲਿਆ ਕੈਮਰਾ ਇਹਨੂੰ। ਹੋਰ ਗੱਗੀ, ਕਿਵੇਂ ਆ?
ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਕਿਰਪਾ ਵੀਰੇ ਬਾਬੇ ਦੀ।
ਕਿਵੇਂ ਚੱਲਦਾ ਕੰਮ?
ਬਾ ਠੀਕ ਆ, ਵਧੀਆ ਵੀਰੇ, ਕਿਰਪਾ ਬਾਬੇ ਨਾਨਕ ਦੀ।
ਚੱਲਦਾ ਪੂਰਾ ਮਾਰੋ ਮਾਰ ਹਨਾ?
ਮੈਂ ਕਹਿਣਾ ਬਾਈ, ਕਿਰਪਾ ਬਾਬੇ ਨਾਨਕ ਦੀ, ਵਧੀਆ ਚੱਲਦਾ ਆਪਣਾ ਕੰਮ।
ਠੀਕ ਹੈ ਗੱਲ, ਹਰੇਕ ਭਰਾ ਦੇ ਹੀ ਚੱਲੀ ਯਾਰ ਹਨਾ।
ਹਾਂਜੀ ਹਾਂਜੀ, ਵਧੀਆ। ਆਪਾਂ ਕਹਿਣਾ ਵੀਰੇ ਸਾਰੇ ਵੀਰਾਂ ਦਾ ਕੰਮ ਚੱਲੇ ਹਨਾ।
ਠੀਕ ਹੈ ਗੱਲ। ਤੇ ਸ਼ੁਰੂ ਇੱਥੋਂ ਕਰ ਦਈਏ।
ਹਾਂਜੀ ਵੀਰੇ।
ਮਾਰ ਗੈਰੀ ਅਡਰ ਕੁਆਲਿਟੀ ਦੇ ਕੈਮਰਾ। ਸੂਆ ਕਿਹੜਾ ਕੱਗੀ ਦਾ?
ਇਹਦਾ ਸੂਆ ਪਹਿਲਾ ਵੀਰੇ, ਸੂਈ ਨੂੰ ਤਕਰੀਬਨ ਵੀਹ ਤੋਂ ਪੱਚੀ ਮਿੰਟ ਹੋ ਗਏ ਗੁਰੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਵੀਰੇ ਬੱਚਾ ਦਿੱਤਾ ਬੱਚੀ ਨੇ।
ਆ ਨਾਲ ਆ ਗਿਆ ਬੱਚਾ, ਸੂਆ ਪਹਿਲਾ।
ਠੰਡੀ ਦੇਖੀ ਗੁਰੀ, ਇਦਾਂ ਦੀ ਬੱਚੀ। ਸੂਆ ਪਹਿਲਾ ਲੈ, ਚੁਆਈ ਕਰਕੇ ਦਿਖਾ ਦੇਣਾ ਬੱਚੀ ਦੀ, ਹੁਣੀ ਸੂਈ ਆ।
ਤੇ ਚਵਾਈ ਵੀ ਸੱਜਣੋ ਫੁੱਲ ਫੋਕੀ ਆ ਤੇ ਮੋਟੀ ਵੀ ਫੁੱਲ ਆ, ਮੋਟੀ ਵੀ ਫੁੱਲ ਆ।
ਹਾਂਜੀ ਵੀਰੇ,
ਪਛਾਣ ਵਾਲੇ ਪੱਖ ਤੋਂ ਦਿਖਾ ਦੇ ਇੱਧਰ ਦੀ, ਪਛਾਣ ਵਾਲੇ ਬੰਨੇ ਦਿਖਾ ਦੇ।
ਹਜੇ ਕਿੱਲ ਲੱਗੇ ਹੋਏ ਨੇ ਬੱਚੀ ਦੇ, ਹੁਣੀ ਸੂਈ ਕਰਕੇ। ਥਣ ਥੁਣ ਬਹੁਤ ਸੋਹਣਾ ਕੱਢਿਆ ਬੱਚੀ ਨੇ,
ਅਗਲੇ ਥਣਾਂ 'ਚ ਵੀ ਮਾਰ ਦੇ। ਚਵਾਈ ਵਾਲਾ ਤਾਂ ਜਮੀ ਖਰੀ ਆ ਤੇ ਠੰਡੀ ਸੀਲ ਆ, ਜਿਹੜੀ ਸਭ ਤੋਂ ਮੇਨ ਗੱਲ ਆ ਯਾਰ, ਸੁਭਾਅ ਦੀ ਠੰਡੀ ਆ। ਸੂਆ ਪਹਿਲਾ ਆ ਗਿਆ ਤੇ ਬਾਕੀ ਅਡਰ ਕੁਆਲਿਟੀ ਬਹੁਤ ਸੋਹਣੀ ਰੱਖਦੀ ਆ, ਨਾਲ ਲੱਗਮਾ ਆਰਡਰ ਰੱਖਦੀ ਆ ਬਿਲਕੁਲ।
ਬਹੁਤ ਸਾਫ ਆ ਬੱਚੀ। ਹਾਂਜੀ ਵੀਰੇ, ਤੋਰਦਾ ਵੀਰੇ, ਤੋਰਦਾ, ਦਿਖਾਉਣਾ।
ਤੋਰੇਗਾ ਖੋਲ ਕੇ? ਆ ਦਿਖਾ ਤੋਰ।
ਸੂਆ ਪਹਿਲਾ ਬੱਚੀ ਦਾ, ਹਾਂ ਸਾਫ ਸੁਥਰੀ ਬਹੁਤ ਆ ਗੁਰੀ।
ਠੀਕ ਹੈ ਜੀ, ਤੋਰ ਕੇ ਵੀ ਤੁਹਾਨੂੰ ਆਪਾਂ ਦਿਖਾ ਦਾਂਦੇ ਆ ਤੇ ਦੁੱਧ ਵੀ ਇਹ ਚੰਗਾ ਪਾ ਦੂਗੀ।
ਹਾਂ, ਦੁੱਧ ਵੀ ਨਾਰਮਲ, ਸੁੱਖ ਰੱਖੇ ਪ੍ਰਮਾਤਮਾ, ਸੋਲਾਂ ਸਤਾਰਾਂ ਕਿਲੋ ਜਮਾ ਠੰਡਾ ਕਰਮਾ ਬੱਚੀ ਨਹੀਂ ਦੇਈ ਜਾਣਾ।
ਠੀਕ ਹੈ ਗੱਲ।
ਲੈ ਸਕੇ ਤੋਰੀ ਬੱਚੀ ਬੜੀ।
ਭਾਅ ਕਰ ਦਾਂਗੇ ਹੈਰਾਨ ਕਰਨ ਵਾਲੇ ਫਿਰ।
ਹੈਰਾਨ ਕਰਨ ਵਾਲੇ ਭਾਅ ਹੋਣਗੇ ਵੀਰੇ, ਬਾਹਲਾ ਮੁੱਲ ਨਹੀਂ ਕਰਦੇ ਵੈੜਾਂ ਦਾ ਆਪਾਂ।
ਠੀਕ ਹੈ,
ਨਵੀਆਂ ਗਾਈਆਂ ਨੇ, ਚਾਰ ਸੂਏ ਚੋਲ ਲੈਣਗੇ ਬੰਦੇ, ਕੋਈ ਵੀ ਲੈ ਕੇ ਜਾਊ, ਲਾਂਭਾ ਨਹੀਂ ਆਊ ਕਿਸੇ ਕੋਲੋਂ।
ਠੀਕ ਹੈ ਗੱਲ। ਠੀਕ ਹੈ ਜੀ।
ਚੱਲ ਚੱਲ।
ਇਹ ਆ ਗਈ ਐਚ ਐਫ ਤੇ ਕ੍ਰੋਸ ਅੰਗ ਜਿਹਾ ਆ ਗਈ ਥੋੜਾ ਜਿਹਾ ਵਿੱਚ, ਜਰਸੀ ਦਾ ਅੰਗ ਜਿਹਾ ਆ ਗਿਆ ਨਾ।
ਹਾਂ ਵੀਰੇ, ਕ੍ਰਾਸ ਆ। ਚੱਲ ਚੱਲ,
ਆ ਲੈ ਚਲਾ ਇਹਨੂੰ, ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ, ਤਾਜੀ ਸੂਣ ਕਰਕੇ ਆ। ਥੋੜੀ ਜਿਹੀ ਘੁਮਾ ਲੈ ਇੱਥੋਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ ਜਾਵੇ।
ਥੋੜਾ ਜਿਹਾ ਬੱਚੇ ਦਾ ਕਰਦੀ ਆ ਗੁਰੀ, ਇੱਧਰ ਨੂੰ ਜ਼ਿਆਦਾ ਜਾਂਦੀ ਆ ਫਾਸਟ। ਹਾਂ, ਤਾਜੀ ਸੂਈ ਕਰਕੇ ਕਰਦੀ ਆ ਨਾ।
ਹਾਂ, ਘੁਮਾ ਲਾ, ਘੁਮਾ ਲਾ, ਇੱਧਰਲੇ ਬੰਨੇ ਜਾਊਗੀ, ਪੀ ਆਰ ਟੀ ਸੀ ਬੱਸ ਵਾਂਗੂ ਨਾ।
ਹਾਂ, ਥੋੜਾ ਫਿਰ ਤੈਨੂੰ ਪਤਾ ਬੱਚੇ ਦਾ ਕਰਦੀ ਆ ਵੀਰੇ ਗੁਰੀ।
ਹਾਂ, ਇੱਧਰਲੇ ਬੰਨੇ ਕਰਦੀ ਆ ਬਾਈ, ਤੋਰਾ ਤੂਰਾ ਪੂਰਾ ਓਕੇ ਦੀ ਰਿਪੋਰਟ। ਗਾਂ ਵਾਲੇ ਬੰਨੇ ਵੀ ਆਰਡਰ ਫੁੱਲ ਰੱਖਦੀ ਆ ਤੇ ਬਾਕੀ ਚਲਾਈ ਵਾਲੀ ਵੱਛੀ ਆ ਗਈ।
ਹਾਂ, ਵੀਹ ਕੁ ਮਿੰਟ ਹੋ ਗਏ ਸੂਈ ਨੂੰ ਬੱਚੀ ਨੂੰ। ਮਗਰੋਂ ਗੁਰੀ ਆਇਆ ਦੇਖ, ਫੇਰ ਬਹਿ ਜਾ ਥੱਲੇ ਲੈ, ਜਿਵੇਂ ਮਰਜ਼ੀ ਦੁਬਾਰੇ ਬਿੰਦੇ ਬਿੰਦੇ ਬੈਠੀ ਜਾ ਬੱਚੀ ਥੱਲੇ ਲੈ।
ਠੀਕ ਹੈ ਗੱਲ। ਆ ਚਵਾਈ ਵੀ ਬਹੁਤ ਖਰੀ ਆ ਨਾ।
ਬਹੁਤ ਖਰੀ ਆ ਵੀਰੇ, ਜਮਾ ਠੰਡੀ ਸੀਲ। ਚਾਹੇ ਯਾਰ ਬੁੜੀਆਂ ਸਬਜ਼ੀ ਬਣਾਉਂਦੀਆਂ, ਕੜਛੀ ਮਾਰ ਕੇ ਦੁਬਾਰੇ ਆ ਜਾ ਕਰਨ, ਵਾਪਸ ਬੈਠਣ ਤਾਂ ਵੀ ਨਹੀਂ ਕੋਈ ਚੱਕਰ।
ਠੀਕ ਹੈ ਗੱਲ।
ਹਾਂ, ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਇਦਾਂ ਦੀ ਬੱਚੀ ਦਾ ਮੁੱਲ ਪੈਂਹਠ ਕਰਾ ਲਾ, ਸੱਠ ਕਰਾ ਲਾ, ਜਿੰਨਾ ਮਰਜ਼ੀ ਹਨਾ।
ਪੈਸੇ ਕੱਗੀ ਕਿੰਨੇ ਲੈ ਲਾਂਗੇ ਇਹਦੇ ਆਪਾਂ? ਹਾਂਜੀ,
ਬੱਚੀ ਫਿਕਸ ਪ੍ਰਾਈਸ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ, ਜੇ ਕੋਈ ਬੰਦਾ ਫੋਨ ਲਾਊ ਮਾਣ ਤਾਣ ਆਪਾਂ ਕਰਾਂਗੇ ਅਠਵੰਜਾ ਚ ਵੀਰੇ।
ਅਠਵੰਜਾ ਚੋਂ ਵੀ ਤੇ ਹੈਰਾਨ ਕਰਨ ਵਾਲਾ ਕੰਮ ਅੱਜ ਅਠਵੰਜਾ ਚ ਵੀ ਮਾਨਤਾਨ ਹੋ ਜਾਊਗਾ। ਸੂਆ ਪਹਿਲਾ, ਖਾਂਦੀ ਪੀਂਦੀ ਵੀ ਫੁੱਲ ਆ ਤੇ ਬਾਕੀ ਸੁਭਾਅ ਤਾਂ ਤੁਹਾਨੂੰ ਚੈੱਕ ਕੇ ਕਰਾਤਾ।
ਕਾਕੂ ਖਾਈ ਜਾਂਦੀ ਆ ਬੱਚੀ, ਜਮਾ ਠੰਡੀ ਬੱਚੀ ਆ।
ਇੱਥੋਂ ਗੈਰੀ ਕੈਮਰਾ ਐਂ ਘੁਮਾ ਦੇ, ਹੁਣ ਮਾਰਦੇ ਆ ਵੱਛੀ ਤੇ ਇਹ ਵੀ ਤੋਹਫਾ ਹੀ ਆ।
ਇਹਦਾ ਸੂਆ ਪਹਿਲਾ ਗੁਰੀ।
ਔਰ ਨਾਲ ਇਹਦੇ ਵੱਛਾ ਆ ਗਿਆ ਨਾ,
ਹਾਂ ਵੀਰੇ, ਇਹਦਾ ਸੂਆ ਪਹਿਲਾ ਬੱਚਾ, ਪਹਿਲਾ ਗੁਰੀ।
ਸੂਆ ਪਹਿਲਾ ਤੇ ਨਾੜਾਂ ਨੂੜਾਂ ਦਿਖਾ ਦੇ ਗੈਰੀ ਓਏ।
ਤੋਰੀ ਵਿਸਾਖੀ, ਬਾਹਲੀ ਚੰਗੀ ਬੱਚੀ ਆ ਬਾਈ।
ਥਣ ਦਾ ਸਾਈਜ਼ ਧੋਰ ਵਿਸਾਖਿਆ ਖੋਲ ਕੇ।
ਕੱਦ ਵਿੱਡ ਵੀ ਚੰਗਾ, ਸ਼ਾਈਨਿੰਗ ਵੀ ਚੰਗੀ ਆ, ਸ਼ਕੀਨ ਆ ਗਈ ਫੁੱਲ ਹਰੇਕ ਪੱਖ ਤੋਂ।
ਹਾਂਜੀ ਵੀਰੇ,
ਇਹ ਆ ਗਈ ਜੈਡ ਬਲੈਕ ਕਲਰ ਦੇ ਵਿੱਚ ਆ ਗਈ, ਜਿਵੇਂ ਸਲੀਨ ਰੰਗੀ ਕਹਿ ਲਈਏ ਆਪਾਂ, ਇਦਾਂ ਸਲੀਨ ਦੇ ਸ਼ੂਟ ਚੱਲਦੇ ਦੀ ਅੱਗੇ ਉਦਾਂ ਚਮਕ ਦਮਕ ਕਹਿ ਲਈ।
ਜੈਡ ਬਲੈਕ ਹੈ ਵੀਰੇ ਜਮਾ।
ਸੂਈ ਕਦੋਂ ਆ ਬਾਈ?
ਇਹ ਸੂਈ ਵੀਰੇ ਕਰੀਬਨ GuRi ਤੜਕੇ ਚਾਰ ਵਜੇ ਸੂਈ ਆ, ਉਹ ਬੱਠਲ ਚ ਵੀਰੇ ਜੇਰ ਪਈ ਆ ਦੀ ਬੱਚੀ ਜਮਾ ਡਾਨਾ ਵੀਰੇ, ਵੀਡੀਓ ਬਣਾਈ ਰੱਖੀ ਆ, ਉਹ ਜੇਰ ਪਈ ਵੀ ਆ, ਬਾਕੀ ਆਪਾਂ ਸੱਟ ਕੇ ਨਹੀਂ ਹਜੇ ਉਹ ਪਈ ਆ ਜੇਰ।
ਜੇਰ ਜੱਪਾ ਡਾਨਾ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਵੀ ਬਹੁਤ ਸੋਹਣਾ, ਤੇ ਬਾਕੀ ਵਜਨ ਵਜੂਦ ਵਾਲੀ ਜਾਨ ਵਾਲੀ ਬੱਚੀ ਆ, ਚਾਹੇ ਪੰਜ ਸੂਏ ਚੋਲਿਓ।
ਹਾਂ, ਬਹੁਤ ਸੋਹਣਾ ਕੱਢਿਆ।
ਜਰਸੀ ਦਾ ਬੱਚਾ ਵੀ ਚੰਗਾ ਪਾ ਦੂਗੀ।
ਸੂਆ ਪਹਿਲੇ ਹੀ ਆ ਵੀਰੇ ਦਾ, ਪਹਿਲੇ ਹੀ ਆ ਬਈ GuRi.
ਸੂਆ ਕਿਹੜਾ ਦਾ?
ਆਹ ਦੇ ਪਿਲਾਂ ਬੰਨੀਆਂ ਹੋਈਆਂ, ਪਿਲਾਂ ਖੋਲੀਆਂ ਨਹੀਂ ਆਪਾਂ ਤਾਂ ਅਜੇ।
ਪਹਿਲਣ ਹੀ ਆ। ਠੀਕ ਆ ਗੱਲ ਆ।
ਹਾਂ, ਠੰਡੀ ਠੰਡੀ ਬਥੇਰੀ ਆ ਬੱਚੀ।
ਕਬੈਲਣ ਦੇ ਹਿਸਾਬ ਨਾਲ ਯਾਰ ਆਰਡਰ ਕੁਆਲਿਟੀ ਬਹੁਤ ਆ ਨਾ।
ਆਰਡਰ ਵੀਰੇ ਪਤਾ ਕੀ ਗੱਲ ਆ GuRi, ਆਪਾਂ ਪਹਿਲੇ ਦਿਨ ਹੀ ਆਦਤ ਆਪਾਂ ਚੰਗਾ ਡੰਗਰ ਲੈਂਦੇ ਆ, ਥਣ ਵੀ ਸਾਫ਼ ਲੈਂਦੇ ਆ, ਘੱਟੋ ਘੱਟ ਵੀ ਨਾਰਮਲੀ ਸਤਾਰਾਂ ਅਠਾਰਾਂ ਵੀਹ ਕਿਲੋ ਦੁੱਧ ਤਾਂ ਦੇਵੇ ਨਾ ਅਗਲੇ ਦੇ ਘਰੇ ਜਾ ਕੇ, ਮਾਲਕ ਦੇ ਖਰਚਾ ਤਾਂ ਕੱਢੇ ਨਾ ਅਗਲੇ ਦਾ।
ਪੈਸੇ ਇਹਦੇ ਕਿੰਨੇ ਲਵਾਂਗੇ
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਫਿਕਸ ਜਿਹਾ ਪ੍ਰਾਈਸ, ਮੁੱਲ ਸੱਤਰ ਪਝੱਤਰ ਅੱਸੀ ਕਰਾ ਲਾ। ਇਹ ਬੱਚੀ ਆਪਾਂ ਦੇ ਦਾਂਗੇ ਵੀਰ ਜੀ ਹਜ਼ਾਰ ਘੱਟ ਸੱਤਰ ਦੀ, ਹਜ਼ਾਰ ਹੋਰ ਛੋਟ ਕਰ ਦਾਂਗੇ, ਅਠਾਹਠ ਦੀ ਬੱਚੀ ਦੇ ਦਾਂਗੇ।
ਸਿਰਫ?
ਹਾਂਜੀ ਵੀਰੇ।
ਤੇ ਇਹ ਬਾਈ ਕਹਿੰਦਾ ਮਿਲੂ ਠਾਠ ਦੀ। ਹੁਣ ਗੈਰੀ ਆ ਜਰਸੀ ਤੇ ਮਾਰ ਕੈਮਰਾ ਉਹ ਮਾਰ ਕੇ
ਇਹ ਵੀਰੇ ਪੰਜਾਬ ਵਾਲੀ ਜਰਸੀ ਆ,
ਆਰਡਰ ਦਿਖਾਣ ਵਾਲੀ ਦਾ ਨਾੜਾ ਨੂੜਾ ਦਿਖਾ ਜੀ। ਆਰਡਰ ਤੇ ਕੈਸੀਆਂ ਨੇ, ਮੋਟੀ ਨਾੜ ਆ ਗਈ ਦੁੱਧ ਵਾਲੀ।
ਬਾਹਲੀ ਠੰਡੀ ਆ ਬੱਚੀ, ਦੇਖੀ ਐਂ ਖਿੱਚ ਲੈ, ਜੇ ਐਂ ਧਾਰ ਮਾਰ ਲਾ, ਕੋਈ ਚੱਕਰ ਨਹੀਂ ਹਨਾ। ਲੈ ਗੱਬਣ ਦੀ, ਲੈ ਬਾਹਲੀ ਠੰਡੀ ਬੱਚੀ ਆ।
ਆ ਪਰੇਸ਼ਾਨ ਨਾ ਕਰ।
ਬਸ ਪੁੱਤ ਬਸ ਪੁੱਤ,
ਕੱਦ ਕਾਠ ਵੀ ਚੰਗਾ ਤੇ ਆਰਡਰ ਵੀ ਫੁੱਲ ਬਣਾਊ ਤੇ ਰੰਗ ਰੂਪ ਦੀ ਵੀ ਬਹੁਤ ਸ਼ਾਨਦਾਰ ਆ ਗਈ।
ਬਹੁਤ ਸਾਫ
ਚਮਕ ਵਾਲੀ ਬੱਚੀ ਆ ਗਈ ਵੱਡੇ ਕੱਦ ਕਾਠ ਦੇ ਵਿੱਚ ਆ ਗਈ ਜਰਸੀ ਦੇ ਵਿੱਚ।
ਵੱਡੇ ਟੰਚ ਪੰਜਾਬ ਵਾਲੀ ਜਰਸੀ ਹੈ ਵੀਰੇ।
ਮੱਥੇ 'ਚ ਟੋਆ ਆ ਗਿਆ, ਜਿਵੇਂ ਅੱਖ ਹੁੰਦੀ ਆ ਜਰਸੀ ਦੀ ਮੋਟੀ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਐ ਮੰਨ ਲੈ ਵੀ GuRi ਪੰਜ ਤੋਂ ਸੱਤ ਦਿਨ ਲੈ ਜੂ ਵੀਰੇ।
ਪੰਜ ਸੱਤ ਦਿਨ ਕੱਢ ਦੂ।
ਹਾਂ, ਦੁੱਧ ਪਾ ਦੂ ਵੀਰੇ ਅਠਾਰਾਂ ਉੱਨੀ ਕਿਲੋ ਜਮਾ ਨਾਰਮਲੀ।
ਦੁੱਧ ਕਿੰਨਾ ਕੁ ਪਾ ਦੂਗੀ? ਅਠਾਰਾਂ ਕਿਲੋ ਦੁੱਧ ਪਾ ਸਕਦੀ ਆ।
ਹਾਂ, ਜਮਾ ਨਾਰਮਲੀ ਪਾ ਦੂ, ਬਿਲਕੁਲ ਠੰਡੀ ਵੀਰੇ, ਥਣ ਲੇਵੇ ਦੀ ਬਿਲਕੁਲ।
ਸੁਭਾਅ ਦੀ ਬਿਲਕੁਲ ਠੰਡੀ ਆ
ਨਾੜਾਂ ਦੇ GuRi, ਇਦਾਂ ਨਾੜਾਂ ਨੂੜਾਂ ਬਹੁਤ ਸੋਹਣੀ ਆਰਡਰ ਤੇ ਦੇਖੀ ਬੱਚੀ ਨੇ ਖਿੱਚ ਕਿੰਨੀ ਆ, ਲੈ ਲੈ।
ਤੇ ਆਰਡਰ ਰੱਖੂਗੀ ਅੱਗੇ ਪਿੱਛੇ ਦਾ ਨਾ।
ਹਾਂ, ਥਣ ਵੀ ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ ਬੱਚੀ ਨੂੰ।
ਕਮਾਲ ਆ ਬਾਈ, ਕਮਾਲ ਆ। ਇਹ ਕੱਢੂਗੀ ਬਾਈ ਕਹਿੰਦਾ ਇੱਕ ਹਫਤਾ, ਦੁੱਧ ਵੀ ਚੰਗਾ ਪਾ ਦੂ। ਤੇ ਆ ਗਈ ਪੰਜਾਬ ਵਾਲੀ ਜਰਸੀ, ਜਿਹੜੀ ਦੀ ਡਿਮਾਂਡ ਅਕਸਰ ਬਣੀ ਰਹਿੰਦੀ ਆ। ਜਿਵੇਂ ਆਪਾਂ ਗੱਲ ਕਰ ਲੈਣਾ ਚੰਗੇ ਚੰਗੇ ਕਬੱਡੀ ਕੱਪਾਂ ਦੇ ਸ਼ੀਲੂ ਦੀ ਮੰਗ ਨਹੀਂ ਰਹਿੰਦੀ ਅੱਜ ਕੱਲ੍ਹ ਹਰਿਆਣੇ ਵਾਲੇ ਦੀ, ਐਂ ਕਹਿੰਦੇ ਵੀ ਜਰਸੀ ਦੀ ਡਿਮਾਂਡ ਵਧੀ ਹੋਈ ਆ ਸ਼ੀਲੂ ਵਾਂਗੂ।
ਹਾਂਜੀ ਹਾਂਜੀ ਵੀਰੇ। ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਆਪਾਂ ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ, ਜੇ ਕੋਈ ਫੋਨ ਲਾਓ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ, ਸੱਤਰ ਚੌਵੀ ਲੈ ਸੱਤਰ ਚੌਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂਜੀ ਵੀਰੇ।
ਆਫਰਾਂ ਵਾਲਾ ਸਿਸਟਮ ਹੀ ਚੱਲੀ ਜਾਂਦਾ ਅੱਜ। ਤੇ ਹੁਣ ਮਾਰਦੇ ਗਰੀ ਚਾਰ ਨੰਬਰ ਵਾਲੀ ਤੇ ਕੈਮਰਾ।
ਇਹਦਾ ਇਹਦਾ ਸੂਆ ਪਹਿਲਾ GuRi ਵੀਰੇ, ਬਹੁਤ ਸੋਹਣਾ ਵੀਰੇ, ਪਹਿਲਣ ਬੱਚੀ ਹੈ,
ਆਰਡਰ ਇਹ ਵੀ ਸੋਹਣਾ ਰੱਖਦੀ ਆ ਨਾ, ਥਣ ਬਹੁਤ ਚੰਗਾ ਪਹਿਲਣ ਦੇ ਹਿਸਾਬ ਨਾਲ। ਤੋਰ ਖੋਲ ਕੇ ਬਾਈ। ਤੇ ਬੱਚੀਆਂ ਸਾਰੀਆਂ ਜਿੰਨੀਆਂ ਦਿਖਾਊਂਗਾ ਨਾ, ਪੂਰੀਆਂ ਸਾਫ ਸੁਥਰੀਆਂ ਦਿਖਾਊਂਗਾ।
ਚਮਕ ਵਾਲੀਆਂ ਨੇ ਵੀਰੇ GuRi, ਐ ਨਹੀਂ ਹੈਗਾ ਵੀ ਰੁੱਖੇ ਪਿੰਡੇ ਦੀਆਂ, ਸਾਰੀਆਂ ਚਮਕ ਵਾਲੀਆਂ ਪਾਊਡਰਾਂ ਦੀਆਂ ਪਲੀਆਂ ਹੋਈਆਂ ਬੱਚੀਆਂ ਨੇ, ਜਮਾ ਫਿੱਟ ਫਾਟ ਬੱਚੀਆਂ ਨੇ, ਫਿਟਨੈਸ ਵਾਲੀਆਂ ਨੇ ਜਿੰਨੀਆਂ ਹੈਗੀਆਂ ਨੇ, ਫਿੱਟ ਜਮਾ ਫਿੱਟ ਆ ਵੀਰੇ, ਸਟੈਚ ਆਰਡਰ ਜਮਾ।
ਆਰਡਰ ਦੀ ਪੂਰੀ ਫਿਟਨੈਸ ਰੱਖਦੀਆਂ ਨੇ ਤੇ ਬਾਕੀ ਵਜਨ ਵੀ ਚੰਗਾ ਰੱਖਦੀਆਂ ਨੇ, ਥਣ ਦਾ ਸਾਈਜ਼ ਵੀ ਸੋਹਣਾ, ਹਰੇਕ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ ਵੀ ਲਾ ਕੇ ਆਪਾਂ ਕਹਿ ਸਕਦੇ ਆ ਮਜ਼ਬੂਤ ਨੇ ਹਰੇਕ ਪੱਖ ਤੋਂ, ਬਿਊਟੀ ਵਾਲੇ ਪੱਖ 'ਚ ਆ ਗਈਆਂ।
ਆ ਲਿਆ ਬਾਈ।
ਥਣ ਦੇਖ ਲੈ GuRi ਕਿਦਾਂ ਦਾ ਲੱਗਿਆ ਪਹਿਲਣ ਵੱਛੀ ਨੂੰ, ਮੁੱਠੀ ਵਾਲਾ ਥਣ ਕੱਢੂ ਜਦੋਂ ਸੂਈ ਨਾ, ਹਜੇ ਪੰਜ ਚਾਰ ਦਿਨ ਪਏ ਨੇ, ਬਣਨਾ ਬਹੁਤਾ ਵੱਛੀ ਨੇ।
ਠੀਕ ਆ ਗੱਲ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂ ਤੇ ਬਾਕੀ ਚੜਾਈ ਵਾਲੀ ਆ ਗਈ ਉੱਤੋਂ ਬਾਡੀ ਵਾਲੀ ਹੈ ਨਾ।
ਹਾਂਜੀ ਵੀਰੇ, ਹਾਂਜੀ ਵੀਰੇ।
ਇਹਦਾ ਅੱਗੇ ਕੀ ਰੇਟ ਰਹੂਗਾ?
ਇਹਦਾ ਵੀਰੇ ਮੁੱਲ ਬਹੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਇਹ ਵੱਛੀ ਆਪਾਂ ਫਿਕਸ ਹੀ ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਇਹ ਹੋ ਜੂਗੀ ਸੱਤਰ ਹਜ਼ਾਰ ਦੀ।
ਹਾਂ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ, ਬਿਲਕੁਲ ਠੰਡੀ, ਬਿਲਕੁਲ ਠੰਡੀ ਬਾਈ।
ਸੁਭਾਅ ਦੀ ਨਰਮ ਆ ਗਈ ਆ।
ਪਤਾ ਕੀ ਗੱਲ, ਥੋੜਾ ਉੱਪਰ ਜਿਹਾ ਕਰਦੀਆਂ ਨੇ ਅੱਜ ਹੀ ਆਈਆਂ ਕਰਕੇ, ਹੋਰ ਕੋਈ ਚੱਕਰ ਨਹੀਂ, ਜਮਾ ਠੰਡੀ ਹੈ ਵੱਛੀ।
ਇਹ ਬਾਈ ਕਹਿੰਦਾ ਦੇ ਦਿਆਂਗੇ ਸੱਤਰ ਹਜ਼ਾਰ ਦੀ। ਤੇ ਹੁਣ ਮਾਰ ਦੇ GuRi ਪ੍ਰਿੰਟ ਵਾਲੀ ਤੇ ਕੈਮਰਾ ਇੱਧਰਲੇ ਬੰਨੇ ਹੋਏ।
ਇਹਦਾ ਸੂਆ GuRi ਦੂਜਾ ਵੀਰੇ, ਇਹ ਮੂੰਹੋਂ ਵੀ ਛਿੱਗੀ ਆ ਵੀਰੇ,
ਤੋਰ ਬਾਈ ਖੋਲ ਕੇ। ਛੇ ਦੰਦ, ਸੂਆ ਦੂਜਾ, ਬਾਡੀ ਬੂਡੀ ਵਾਲੇ ਪੱਖ ਤੋਂ ਆ ਗਈ ਐਂਡ ਜਮੀ ਹੈ ਨਾ।
ਸੂਆ ਦੂਜਾ, ਬਾਡੀ ਬੂਡੀ ਬਹੁਤ ਸੋਹਣੀ ਆ। ਹਾਂਜੀ ਵੀਰੇ।
ਕੱਦ ਕਾਠ ਵੀ ਚੰਗਾ ਬੈਠਦਾ ਤੇ ਆਰਡਰ ਵੀ ਐਨ ਉਹੀ ਗੱਲ ਆ ਵੀ ਪਹਿਲਵਾਨਾਂ ਵਾਲਾ ਸਿਸਟਮ ਹੀ ਕਰ ਦੂ, ਫਸ ਫਸ ਕੇ ਤੁਰੂ ਇੱਕ ਅੱਧੀ ਦਿਹਾੜੀ ਚ
ਬਾਈ GuRi ਇਹਨੇ ਚੌਵੀ ਪੱਚੀ ਕਿਲੋ ਦੇ ਕੇ ਆਈ ਆ ਪਹਿਲਾਂ ਇਹ ਜਿਹੜਾ ਬੈੜਾ।
ਪਹਿਲਣਾ।
ਹਾਂ ਪਹਿਲਣ ਆਰਡਰ ਬਾਲਾ ਚੌੜਾ ਬਾਈ, ਨਾੜਾ ਨੂੜਾ ਦੇਖੀ ਮੂਹਰੇ ਅੱਗੇ ਆਰਡਰ ਦੇ ਕਿੰਨੀਆਂ ਨੇ, ਬਹੁਤ ਸਾਫ ਬੱਚੇ, ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਲੱਗਿਆ ਬੱਚੀ ਨੂੰ,
ਤੇ ਆਰਡਰ ਚੌੜਾ ਰੱਖਦੀ ਆ ਪੂਰਾ। ਘਮਾਈ ਬਾਈ ਐ ਨੂੰ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ। ਸੁਭਾਅ ਦੀ ਠੰਡੀ ਆ, ਹੱਥ ਉੱਥ ਮਰਵਾਉਂਦੀ ਆਰਡਰ ਤੇ, ਲੱਤ ਲੁੱਤ ਤਾਂ ਨਹੀਂ ਮਾਰਦੀ।
ਬਿਲਕੁਲ ਠੰਡੀ ਵੀਰੇ, ਬਿਲਕੁਲ ਸਾਫ,
ਸੁਭਾਅ ਦੀ ਠੰਡੀ ਆ ਗਈ ਹੈ ਨਾ।
ਬਣਨਾ ਬਹੁਤਾ ਬੱਚੀ ਨੇ।
ਆ ਲੈ ਚੱਲ ਇਹਨੂੰ। ਤੇ ਬਾਕੀ ਆ ਗਈ ਪ੍ਰਿੰਟ ਵਾਲੀ, ਸ਼ਾਈਨਿੰਗ ਸ਼ੂਨਿੰਗ ਵੀ ਚੰਗੀ ਆ ਤੇ ਦੰਦਾਂ 'ਚ ਛੇ ਦੰਦ, ਸੂਆ ਦੂਜਾ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਚੌਵੀ ਪੱਚੀ ਦਾ, ਸਤਾਈ ਅਠਾਈ ਦੇ ਏੜ ਗੇੜੇ ਨੂੰ ਜਾਣਾ ਚਾਹੀਦਾ ਜਿਹੜੇ ਹਿਸਾਬ ਨਾਲ, ਚਾਹੇ ਮੌਸਮ ਵੀ ਗਰਮੀ ਆ ਗਿਆ ਅੱਗੇ, ਪਰ ਬੈੜ ਚੰਗੀ ਆ ਕੱਦ ਕਾਠ ਵਾਲੇ ਮਾਮਲੇ ਤੋਂ ਵੀ।
ਹਾਂਜੀ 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 ਵੀਰੇ। ਬੈੜ ਚੰਗੀ ਹੈ ਵੀਰੇ, ਸਾਫ ਆ, ਕੱਦ ਕੁੱਦ ਬਹੁਤ ਆ, ਵਜਨ ਵਜਨ ਬੱਚੀ ਦਾ ਬਹੁਤ ਆ।
ਤੇ ਜਿਹੜਾ ਆਹ ਆਰਡਰ ਆ, ਇਹ ਆਰਡਰ ਕਾਮਯਾਬ ਰਹਿੰਦਾ ਗਾਵਾਂ 'ਚ ਜ਼ਿਆਦਾਤਰ। ਖਸਮ ਆਰਡਰ ਆ ਗਿਆ ਜਿਹੜਾ, ਥਣ ਦਾ ਸਾਈਜ਼ ਵੀ ਸੋਹਣਾ, ਕੋਈ ਜ਼ਿਆਦਾ ਲੰਬਾ ਨਹੀਂ ਹੈਗਾ ਵੀ ਪੈਰ ਪੂਰ ਟੇਕਣ ਵਾਲਾ ਸਿਸਟਮ ਨਹੀਂ ਹੈਗਾ।
ਚੱਲ ਪੁੱਤ।
ਜਿੰਨੀ ਮਰਜ਼ੀ ਭੀੜ ਭੜੱਕੇ 'ਚ ਡੈਰੀ ਵਾਲੇ ਦੇ ਵੀ ਮਤਲਬ ਦੀ ਬੈੜ ਆਏ, ਚਾਹੇ ਡੈਰੀ 'ਚ ਬੰਦੇ।
ਹਾਂਜੀ ਵੀਰੇ, ਹਾਂਜੀ।
ਇਹਦਾ ਰੇਟ ਕੀ ਰਹੂਗਾ ਵੀਰ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਜਿਹੇ ਜੇ ਭਾਅ ਚ ਆਪਾਂ ਨੂੰ ਆਈ ਆਪਾਂ ਉਹੋ ਜਿਹੇ ਭਾਅ ਚ ਹੀ ਬੈਠ ਦੇ ਦੇਣੀ ਆ।
ਕਿੰਨੇ ਹੀ ਦੇ ਦਾਂਗੇ?
ਠੀਕ ਆ। ਇਹ ਬੱਚੀ ਆਪਾਂ ਮੁੱਲ ਤੋਂ ਪਚਾਸੀ ਨੱਬੇ ਕਰਾ ਲਾ ਹਨਾ, ਬਹੱਤਰ ਦੀ ਦੇ ਦਾਂਗੇ, ਦੋ ਹੋਰ ਛੱਡ ਦਾਂਗੇ।
ਹਾਂਜੀ,
ਕੋਈ ਇਹੋ ਜਿਹੀ ਪਿੰਡਾਂ 'ਚ ਜੇ ਕੋਈ ਸੱਤਰ ਦੀ ਲਿਆ ਦੇ ਆਪਾਂ ਵੀ ਲੈ ਲਾਂਗੇ, ਸੱਤਰ ਦੀ ਬੱਚੀ ਦੇ ਦਾਂਗੇ, ਜਿਹੇ ਜਿਹੇ ਭਾਅ ਚ ਆਪਾਂ ਨੂੰ ਇਹੋ ਜਿਹੀ ਬੱਚੀ ਆਪਾਂ ਦੇ ਦਾਂਗੇ, ਦੇ ਦਾਂਗੇ ਸੱਤਰ ਦੀ।
ਸੱਤਰ ਦੀ ਦੇ ਦਾਂਗੇ, ਸੱਤਰ ਦੀ ਏ। ਦੇਖ ਲਾ ਕਿਤੇ ਮਖਾ ਉਰੇ ਆ ਕੇ ਕਹਿੰਦੇ ਵੀ ਮੈਂ ਤਾਂ ਅੱਸੀ ਆਖਿਆ ਸੀ।
ਮਾਣ ਤਾਣ ਕਰਾਂਗੇ ਵੀਰੇ ਫੁੱਲ। ਨਹੀਂ ਵੀਰੇ, ਇਦਾਂ ਇਦਾਂ ਆਪਾਂ ਰੋਜ਼ ਮਾਲ ਵੇਚਦੇ, ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ, ਮਾਣ ਤਾਣ ਆਪਾਂ ਗਾਇਆਂ ਦਾ ਕਰ ਦਾਂਗੇ।
ਗੈਰੀ ਕਿਹੜਾ ਹੋਰ ਮਾਰ ਕੈਮਰਾ ਓਏ ਆ ਬੜੀ ਇਹ ਸੱਤਰ ਦੀ ਕਹਿੰਦਾ, ਮੈਨੂੰ ਪਤਾ ਮੌਕੇ ਤੇ ਅੱਸੀ ਨਾ ਮੰਗ ਲਏ ਕਿਸੇ ਤੋਂ ਜਦੋਂ ਕੋਈ ਆ ਗਿਆ।
ਨਹੀਂ ਮੰਗਦਾ ਵੀਰੇ, ਜੇ ਆਦਾ ਉਹ ਸਕਰੀਨਸ਼ਾਟ ਭੇਜ ਦਿਓ ਜੀ, ਵਿੱਗੀ ਦਾ ਕੀ ਕਹਿਣਾ ਪਹਿਲਾਂ ਹੀ। ਠੀਕ ਆ, ਸੱਤਰ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਠੀਕ ਆ ਗੱਲ। ਇਹਦਾ ਟੈਗ ਨੰਬਰ ਵੀ ਦਿਖਾ ਯਾਰ ਕਰਾਂ।
ਟੈਗ ਨੰਬਰ ਹੈਗਾ ਵੀਰੇ ਬਵੰਜਾ ਨੰਬਰ,
ਟੈਗ ਨੰਬਰ ਇਹਦਾ ਹੈਗਾ ਬਵੰਜਾ ਨੰਬਰ। ਇਹ ਸੱਤਰ ਦੀ ਬਾਈ ਕਹਿੰਦਾ ਦੇਣੀ ਆ।
ਦੇਣੀ ਆ।
ਆ ਸਮਾਰ ਕੇ ਦਿਖਾ ਦੇ ਇਹਨੂੰ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ ਇਹ 'ਚ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਗਈ ਯਾਰ। ਇਹ ਵੀ ਤੋਰ ਖੋਲ ਕੇ ਬਾਈ, ਬਿਊਟੀ ਵਾਲੇ ਪੱਖ ਤੋਂ ਵੀ ਚੰਗੀਆਂ ਨੇ ਤੇ ਮਿਲਕ ਲੈਣ ਵਾਲੇ ਪੱਖ ਤੋਂ ਵੀ।
ਤੋਰ ਦੇ ਮੜਾ ਮਿਲਕ ਲੈਣ ਤੇ ਵੀ ਚੰਗੀਆਂ ਨੇ ਵੀਰੇ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਵੀਰੇ GuRi, ਇਹ ਵੀ ਮੂੰਹੋਂ ਛਿੱਗੀ ਆ, ਦੰਦ ਵੀ ਦੇਖ ਲਓ, ਵਾਲਾ ਕਹਿੰਦਾ ਹਰ ਇੱਕ ਨੂੰ ਛਿੱਗੀ ਕਹਿੰਦਾ, ਛੇ ਦੰਦ ਆ, ਦੇਖ ਲੈ, ਆਹ ਦੇਖ ਲੈ,
ਠੀਕ ਆ, ਤੋਰ ਖੋਲ ਕੇ ਇਹਨੂੰ।
ਇਹ ਵੀ ਛਿੱਗੀ ਆ ਬੱਚੀ। ਚੱਲ ਪੁੱਤ, ਇਹਦਾ GuRi ਹਫਤਾ ਪਿਆ ਵੀਰੇ, ਹਜੇ ਕੱਚੀ ਆ।
ਇਹਦੇ ਕਿੰਨੇ ਦਿਨ ਪੈਂਡਿੰਗ ਨੇ? ਆਰਡਰ ਦੀ ਫਿਟਨੈਸ ਇਹਦੀ ਵੀ ਬਹੁਤ ਹੈ,
ਆਰਡਰ ਦੀ ਫਿਟਨੈਸ ਬਹੁਤ ਆ ਬੱਚੀ ਇਹਦੀ।
ਆਰਡਰ ਇਹ ਵੀ ਪੂਰਾ ਫਿੱਟ ਫਿੱਟ ਰੱਖੂਗੀ ਤੇ ਜਾਤ ਵੀ ਚੰਗੀ ਆ ਬੱਚੀ ਦੀ।
ਹਾਂ, ਜਾਤ ਵੀ ਚੰਗੀ, ਕੁਆਲਿਟੀ ਬਹੁਤ ਆ ਬੱਚੀ ਦੀ GuRi ਵੀਰੇ ਯਾਰ, ਸਾਫ ਆਰਡਰ ਜਮਾ ਸਟੈਚ ਆਰਡਰ ਰੱਖਣਾ, ਨਾੜਾਂ ਵਾਲਾ ਲੇਵਾ, ਬੱਚੀ ਸੁੱਖ ਰੱਖੇ ਪ੍ਰਮਾਤਮਾ ਵੀ ਜਮਾ ਵੀਹ ਸੇਰ ਦੇ ਨੇੜੇ ਦੁੱਧ ਪਾ ਦੇਣਾ ਬਾਈ ਇਹਨੇ।
ਠੀਕ ਆ ਗੱਲ।
ਹਾਂ,
ਲਿਆ ਬਾਈ ਕਮਾ ਕੇ। ਬਿਊਟੀ ਵਾਲੇ ਪੱਖ 'ਚ ਵੀ ਆ ਗਈ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ, ਆਰਡਰ ਆ ਗਿਆ ਫਿਕਸ ਬਿਲਕੁਲ।
ਮੁੱਠੀ ਵਾਲਾ ਥਣ ਲੱਗਿਆ ਵੀਰੇ ਬੱਚੀ ਨੂੰ। ਹਾਂ,
ਆ ਲੈ ਚੱਲ ਬਾਈ।
ਇਹਦੇ ਗੱਗੀ ਕਿੰਨੇ ਪੈਸੇ ਲਵਾਂਗੇ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਵੀ ਬਸ ਸੱਤਰ ਹਜ਼ਾਰ ਦੀ ਵੀਰੇ ਦੇ ਦਾਂਗੇ, ਪੂਰੇ ਸੱਤਰ ਦੀ।
ਪੂਰੇ ਦੀ? ਆਏ ਵੀ ਬਾਈ ਕਹਿੰਦਾ ਸੱਤਰ ਦੀ ਦੇ ਦਾਂਗੇ, ਮਾਨਤਾਨ ਹੋ ਜੂ ਕੋਈ?
ਮਾਨਤਾਨ ਵੀਰੇ ਕਰ ਲਾਂਗੇ। ਪਤਾ ਕੀ ਗੱਲ, ਆਪਣੇ ਰੇਟ ਚੋਂ ਬਈ ਥੋੜਾ ਬਹੁਤਾ ਹੀ ਮਾਨਤਾਨ ਹੋਊਗਾ, ਆਪਾਂ ਭਾਈ ਉਹਨੇ ਕਿ ਮੰਗਿਆ GuRi, ਜਿੰਨੇ ਕੁ ਰੁਪਈਆਂ ਦੀਆਂ ਗਾਈਆਂ ਹੈਗੀਆਂ ਨੇ।
ਹੈਰਾਨ ਕਰਨ ਵਾਲੇ ਗੁਰੂ ਜੀ ਆਖਿਆ ਵੀ ਮੈਂ ਉਹ ਤੁਹਾਨੂੰ ਮੈਂ ਕਿਸੇ ਗੱਲ ਤੋਂ ਕਹਿਣਾ ਹੁੰਦਾ ਵੀ ਬਾਈ ਦੇ ਭਾਅ ਸਾਰੇ ਪੰਜਾਬ ਚੋਂ ਮੰਦੇ ਹੁੰਦੇ ਨੇ।
ਹਾਂ ਹਾਂ, ਪਤਾ ਕੀ ਗੱਲ ਆ GuRi, ਆਪਾਂ ਐ ਨਹੀਂ ਮੰਗਦੇ। ਹਾਂ, ਫਿਰ ਐਂ ਆ GuRi, ਇਦਾਂ ਦੀ ਵੱਛੀ ਤਾਂ ਮੈਂ ਪਚਾਸੀ ਮੰਗ ਲੂੰ, ਫਿਰ ਅੱਸੀ ਦੀ ਕਹਿ ਦੂੰ, ਫਿਰ ਦੋ ਘੱਟ ਜੂ, ਫਿਰ ਤਿੰਨ ਘੱਟ ਜੂ, ਉਹ ਗੱਲਾਂ ਦਾ ਵੀਰੇ ਕੀ ਫਾਇਦਾ ਹਨਾ, ਜਿਹੜੇ ਆਪਾਂ ਲੈਣੇ ਉਨੇ ਹੀ ਕਰ ਦਾਂਗੇ।
ਠੀਕ ਆ ਗੱਲ,
ਹਾਂ, ਮਾਨਤਾਨ ਆਪਾਂ ਫੋਨ ਲਾਏ ਦਾ ਬੰਦੇ ਦਾ ਜ਼ਰੂਰ ਕਰਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਅਗਲਾ ਕਹਿੰਦਾ ਫਿਰ ਯਾਰ ਅੜਜੇ ਜਾਂਦੇ ਆ। ਹਾਂ,
ਤੇ ਹੁਣ ਮਾਰਦੇ ਕਰੀ ਲਾਸਟ ਵਾਲੀ ਬੈਡ ਤੇ ਤੋਰ ਬਾਈ ਖੋਲ ਕੇ।
ਇਹਦਾ ਸੂਆ ਦੂਜਾ ਵੀਰੇ GuRi.
ਸੂਆ ਦੂਜਾ, ਕਿੰਨੇ ਕਿੰਨੇ ਪੈਂਡਿੰਗ ਨੇ ਇਹਦੇ?
ਹਾਂ, ਇਹ ਵੀਰੇ ਹਫਤਾ ਮੰਨ ਕੇ ਲੈ ਲਿਆ, ਹਫਤੇ ਤੋਂ ਵੱਧ ਲੈ ਜੂ ਥੋੜਾ ਖਾਣਾ, ਹੂੰ ਅੱਠ ਦਸ ਦਿਨ ਲੈ ਜੂਗੀ।
ਅੱਠ ਦਸ ਦਿਨ ਲੈ ਜੂਗੀ ਨਾ।
ਹਾਂ, ਫਿਰ ਆਪਾਂ ਤਾਂ ਭਾਅ ਵੀ ਉਹੀ ਜਿਹੀ ਦੇ ਦਾਂਗੇ ਵੀਰੇ ਅੱਜ ਦੇ ਹਿਸਾਬ ਵਾਲਾ।
ਤੇ ਸੁਭਾਅ ਦੀ ਠੰਡੀ ਆ ਗਈ ਹੈ।
ਊਂ ਤਾਂ ਤੈਨੂੰ ਪਤਾ ਵੱਛੀ GuRi ਤਿਆਰ ਹੋ ਕੇ ਜੀ ਪਝੱਤਰ ਅੱਸੀ ਦੀ ਮਿਲਦੀ ਆ।
ਠੀਕ ਆ ਗੱਲ।
ਹਾਂ
ਆ ਥੋੜੇ ਥੋੜੇ ਗਰਲੈਂਡੋ ਦੇ ਲੱਛਣ ਜਿਹੇ ਨੇ ਥੋੜੇ ਹਨਾ।
ਹਾਂ, ਗਰਲੈਂਡੋ ਦੇ ਲਸਣ ਹੈਗਾ ਵੀਰੇ ਥੋੜੇ ਥੋੜੇ ਵਿੱਚ। ਉਹ ਥਣ ਲੇਵੇ ਦੀ ਬਹੁਤ ਸਾਫ ਆ, ਕੱਦ ਕੁੱਦ ਬਹੁਤ ਸੋਹਣਾ ਲੱਗਿਆ।
ਕੱਦ ਕੱਦ ਕਾਠ ਵੀ ਚੰਗਾ ਤੇ ਬਾਕੀ ਗਰਮੀ ਚੱਲਣ ਵਾਲੀ ਆ, ਸੁਭਾਅ ਦੀ ਜਮਾ ਠੰਡੀ ਆ ਗਈ।
ਹਾਂ, ਜਮਾ ਠੰਡੀ ਵੀਰੇ, ਜਮਾ ਠੰਡੀ ਆ
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਘੁਮਾ ਲਿਆ ਬਾਈ,
GuRi. ਕਿਵੇਂ ਦੇਖੀ ਵੀ ਆਪਣੇ ਰੰਗ ਦੀ ਚਮਕ ਬਹੁਤ ਆ, ਬਾਬੇ ਦੀ ਕਿਰਪਾ ਨਾਲ ਚੰਗੀਆਂ ਨੇ।
ਲਾਉਂਦੇ ਤਾਂ ਨਹੀਂ ਕੁਛ?
ਨਾ ਨਾ, ਕੁਛ ਵੀ ਨੀ ਲਾਉਂਦੇ, ਹੱਥ ਮਾਰ ਕੇ ਦੇਖਦਾ, ਚਮਕ ਵਾਲੀਆਂ ਵੀਰੇ, ਪਾਊਡਰਾਂ ਦੀਆਂ ਪਲੀਆਂ ਹੋਈਆਂ ਬੱਚੀਆਂ ਨੇ।
ਆਇਆ ਗਰੀ ਚੈੱਕ ਕਰ ਲੈਣੇ ਉਹ ਕੁਛ ਤੇਲ ਤੂਲ ਤਾਂ ਨਹੀਂ ਲਾਉਂਦੇ ਕਿਤੇ ਚਮਕਾਉਂਦੇ ਹੋਣਾ।
ਨਾ ਨਾ, ਕੁਛ ਨਹੀਂ ਲਾਇਆ ਵੀਰੇ, ਜਿਹੜੀ ਤੇ ਮਰਜ਼ੀ ਹੱਥ ਮਾਰ ਲਾ, ਜਮਾ ਚਮਕ ਵਾਲੀਆਂ ਵਹਿੜਾਂ ਨੇ।
ਠੀਕ ਹੈ ਗੱਲ। ਇਹਦੇ ਪੈਸੇ
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਅੱਜ ਦਾ ਪ੍ਰਾਈਜ਼ ਹੋਊ ਇਹਦਾ ਆਪਾਂ ਮੁੱਲ ਤਾਂ ਸੱਤਰ ਪਝੱਤਰ ਕਰਾ ਲਾ, ਅੱਜ ਦਾ ਪ੍ਰਾਈਜ਼ ਆਪਾਂ ਤਰੇਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰੇ।
ਸਾਂਭ ਸੂਮ ਵਾਲੀ ਛੱਡ ਦਾਂਗੇ।
ਹਾਂ, ਸਾਂਭ ਸੂਮ ਵਾਲਾ ਛੱਡ ਦਾਂਗੇ, ਤਰੇਹਠ ਦੀ ਵੱਛੀ ਦੇ ਦਾਂਗੇ।
ਠੀਕ ਹੈ ਗੱਲ।
ਹਾਂਜੀ ਵੀਰੇ, ਮਾਨਤਾਨ ਕਰ ਦਾਂਗੇ ਵੀਰੇ, ਮਾਨਤਾਨ ਤਾਂ ਸਾਰਿਆਂ ਚੋਂ ਕਰ ਦਾਂਗੇ ਆਪਾਂ।
ਆ ਮਾਨਤਾ ਨੇ ਚੋਂ ਕਰ ਦਾਂਗੇ। ਠੀਕ ਹੈ ਗੱਲ।
ਹਾਂ, ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਨੰਬਰ ਬੋਲ ਦਿਓ ਜੀ। ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ, ਪਿੰਡ ਝਾੜੋ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਬਾਈ।
ਨੇੜੇ ਰਹਿ ਗਿਆ ਚੀਮਾ ਮੰਡੀ ਦੇ। ਤੇ ਬਾਕੀ ਜਿੰਨੀਆਂ ਕੁ ਵੱਛੀਆਂ ਤੁਹਾਨੂੰ ਦਿਖਾਈਆਂ ਨੇ ਦਿਖਾਈਆਂ ਨੇ ਫੁੱਲ ਟੌਪ ਕੁਆਲਿਟੀ ਦੀਆਂ।
GuRi ਨਵਾਂ ਹਾਣ ਆ ਸਾਰੀਆਂ ਬਾਈ, ਜਮਾ ਨਵੀਆਂ ਬੱਚੀਆਂ ਨੇ।
ਹਾਂ, ਇੱਕ ਜਰਸੀ ਦਿਖਾਈ ਆ ਪੰਜਾਬ ਵਾਲੀ, ਇਹਨਾਂ ਤੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਤੇ ਇੱਕ ਦਿਖਾਈ ਆ ਤਾਜੀ ਸੂਈ। ਨੇੜੇ ਆ ਕੇ ਚੈੱਕ ਕਰਕੇ, ਪਾਸ ਕਰਕੇ, ਚੇਪਾ ਲਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।